ਆ ਕਰ ਲਓ ਜੀ।
ਸਤਿਗੁਰ ਮਿਲੇ।
ਸੁਖਦੇਵ ਸਿੰਘ ਢੀਡਸਾ ਅਮਰ ਰਹੇ।
ਆਇਆਂ ਨੂੰ ਰਹੋ, ਆਇਆਂ ਨੂੰ। ਭਗਤ ਜੀ, ਜਗ੍ਹਾ ਦੇ ਦਿਓ।
ਗਾਰਡ ਕੰਧੇ ਛੱਤ। ਗਾਰਡ ਸਲਾਮੀ ਛੱਤ। ਗਾਰਡ ਸੋ ਛੱਤ। ਗਾਰਡ ਸਾਵਧਾਨ। ਗਾਰਡ ਸਲਾਮੀ ਛੱਤ। ਗਾਰਡ ਕੰਧੇ ਛੱਤ। ਗਾਰਡ ਬਾਜ਼ੂ ਛੱਤ।
ਅ, ਸੁਖਦੇਵ ਸਿੰਘ ਢੀਂਡਸਾ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ, ਬਹੁਤ ਵੱਡਾ ਘਾਟਾ ਇਲਾਕੇ ਦੇ ਲਈ ਤੇ ਪੰਜਾਬ ਦੇ ਲਈ।
ਇੱਕ ਇੱਕ ਮਿੰਟ, ਕੈਮਰੇ ਸਾਰਿਆਂ ਦੇ ਉਹ ਨੇ, ਕੈਮਰੇ ਸਾਰਿਆਂ ਦੇ ਉਹ ਨੇ। ਇੱਕ ਮਿੰਟ ਗਿਆਨੀ ਜੀ, ਆ ਜਾਂਦੇ ਕੈਮਰੇ।
ਜੀ ਰੋਲ ਹੈ ਜੀ।
ਆਪੇ ਜੀ, ਕਿਵੇਂ ਦੇਖਦੇ ਹੋ ਢੀਂਡਸਾ ਸਾਹਿਬ ਦੇ ਅੰਤਿਮ ਸੰਸਕਾਰ ਤੇ ਪਹੁੰਚੇ ਹੋ ਜੀ?
ਅ, ਅਕਾਲੀ ਸਿਆਸਤ ਦਾ ਇੱਕ ਬਹੁਤ ਵੱਡਾ ਪਿੱਲਰ ਸੀ, ਥੰਮ੍ਹ ਸੀ, ਦਰਖਤ ਸੀ ਅ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜਾ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਆਪਣੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਸੰਸਾਰ ਤੋਂ ਅਲਵਿਦਾ ਲੈ ਗਏ ਨੇ। ਔਰ ਮੈਂ ਸਮਝਦਾ ਕਿ ਜਿਹੜੀ ਪੰਥਕ ਪੋਲਿਟਿਕਸ ਹੈ, ਅਕਾਲੀ ਸਿਆਸਤ ਹੈ, ਉਹਨੂੰ ਸਮਝਣ ਵਾਲਿਆਂ ਦੇ ਵਿੱਚੋਂ ਇੱਕ ਸੀ। ਔਰ ਅਕਾਲੀ ਪੋਲਿਟਿਕਸ ਨੂੰ ਔਰ ਅਕਾਲੀ ਸਿਆਸਤ ਨੂੰ ਹੰਢਾਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਹੌਲੀ ਹੌਲੀ ਦਿਨ ਬ ਦਿਨ ਸੰਸਾਰ ਤੋਂ ਨਦਾਰਦ ਹੁੰਦੀ ਜਾ ਰਹੀ ਹੈ। ਔਰ ਜਿਹੜੀ ਸਾਡੀ ਅਜੋਕੀ ਨੌਜਵਾਨ ਪੀੜ੍ਹੀ ਹੈ, ਇਹ ਸਿੱਖ ਸਿਆਸਤ ਤੋਂ ਜਿਹੜੀ ਹੈ ਉਹ ਕੋਰੀ ਹੈ। ਅੱਜ ਲੋੜ ਹੈ, ਜ਼ਰੂਰਤ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਸਿੱਖ ਸਿਆਸਤ, ਸਿੱਖ ਪੋਲਿਟਿਕਸ ਦਾ ਹਿੱਸਾ ਬਣੇ ਔਰ ਇਹਨੂੰ ਸਮਝਣ ਦਾ ਯਤਨ ਕਰੇ।
ਗਿਆਨੀ ਜੀ, ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤਾਂ ਦੇ ਵਿੱਚ, ਜਿਸ ਤਰ੍ਹਾਂ ਦੇ ਹਾਲਾਤ ਨੇ ਪ- ਅ, ਪੰਥ ਦੇ, ਤਾਂ ਇਹੋ ਜਿਹੇ ਲੀਡਰ ਦਾ ਚਲਿਆ ਜਾਣਾ ਕਿੰਨਾ ਲੱਗਦਾ ਹੈਗਾ ਵੀ?
ਬੜਾ ਵੱਡਾ ਘਾਟਾ ਪੈਂਦਾ ਜੀ, ਜਦੋਂ ਪੰਥਕ ਸਿਆਸਤ ਨੂੰ ਸਮਝਣ ਵਾਲੇ, ਪੰਥਕ ਸਿਆਸਤ ਨੂੰ ਹੰਢਾਉਣ ਵਾਲੇ, ਪੰਥਕ ਸਿਆਸਤ ਨੂੰ ਨੀਝ ਲਾ ਕੇ ਅੱਖੀਓਂ ਦੇਖਣ ਵਾਲੇ ਤੁਰ ਜਾਣ ਤੇ ਘਾਟਾ ਪੈਂਦਾ।
ਢੀਂਡਸਾ ਸਾਹਿਬ ਸੁਲਝਦਾਰ ਸੀ, ਸੁਲਝਾਉਂਦੇ ਸੀ ਕਾਫੀ ਮਸਲੇ, ਹੁਣ ਨਹੀਂ ਰਹੇ, ਲੱਗਦਾ ਵੀ ਪਾਰਟੀ ਨੂੰ ਵੱਡੇ ਘਾਟੇ ਪੈ ਸਕਦੇ ਨੇ।
ਗਿਆਨੀ ਜੀ,
ਉਹਨਾਂ ਦੀ ਦਿਲੀ ਇੱਛਾ ਇਹੋ ਸੀ, ਮੈਂ ਉਹਨਾਂ ਦੇ ਚਲਾਣੇ ਤੋਂ ਪੰਜ ਸੱਤ ਦਿਨ ਪਹਿਲਾਂ ਉਹਨਾਂ ਨੂੰ ਮਿਲ ਕੇ ਆਇਆ ਸੀ, ਉਹਨਾਂ ਦੀ ਦਿਲੀ ਇੱਛਾ ਇਹ ਸੀ ਕਿ ਅਕਾਲੀ ਜਿਹੜੀ ਹੈ ਸਿਆਸਤ ਜਾਂ ਅਕਾਲੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਮਜ਼ਬੂਤ ਰਹਿਣੀ ਚਾਹੀਦੀ ਹੈ ਔਰ ਉਹਨਾਂ ਦੇ ਅੰਦਰ ਇੱਕ ਦਰਦ ਸੀ ਅਕਾਲੀ ਪਾਰਟੀ ਨੂੰ ਲੈ ਕੇ ਔਰ ਮੈਨੂੰ ਲੱਗਦਾ ਕਿ ਉਹ ਆਪਣਾ ਦਰਦ ਵਿੱਚ ਲੈ ਕੇ ਚੱਲੇ।
ਐਮਰਜੈਂਸੀ ਦੇ ਦੌਰਾਨ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਧਰਮ ਯੁੱਧ ਮੋਰਚੇ 'ਚ ਵੀ ਜੇਲ੍ਹ ਕੱਟੀ ਪੰਜਾਬ ਦੀ ਚੜ੍ਹਦੀ ਦੇ ਕਲਾ ਦੇ ਲਈ, ਪੰਜਾਬ ਦੇ ਵੱਧ ਅਧਿਕਾਰਾਂ ਦੇ ਲਈ।
ਆਖਰੀ ਮੁਲਾਕਾਤ ਤੁਹਾਡੀ
ਅੱਜ ਬਹੁਤ ਘੱਟ ਲੀਡਰ ਰਹਿ ਗਏ ਨੇ ਜਿਹੜੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ।
ਲੀਡਰ ਖਤਮ ਹੀ ਹੋ ਚੱਲੇ ਆ ਜੀ, ਰਹਿ ਕਿੱਥੇ ਗਏ ਆ ਜਿਹੜੇ ਪੰਜਾਬ ਲਈ, ਪੰਜਾਬੀਅਤ ਲਈ, ਪੰਥ ਲਈ ਜੂਝਣ ਵਾਲੇ, ਪੰਥ ਦੀ ਗੱਲ ਕਰਨ ਵਾਲੇ, ਉਹ ਤਾਂ ਮੁੱਕਦੇ ਜਾ ਰਹੇ ਆ। ਹੁਣ ਤਾਂ ਸਵਾਰਥੀ ਜਿਹੜੀ ਹੈ, ਸਵਾਰਥਪੁਣਾ ਜਿਹੜਾ ਉਹ ਭਾਰੂ ਹੁੰਦਾ ਜਾ ਰਿਹਾ ਜੀ ਪੋਲਿਟਿਕਸ ਦੇ ਉੱਤੇ।
ਆਖਰੀ ਮੁਲਾਕਾਤ ਤੁਹਾਡੀ ਕੋਈ ਕਦੋਂ ਹੋਈ ਸੀ, ਕੀ ਗੱਲਬਾਤ ਹੋਈ?
ਮੇਰੀ ਦਸ ਕੁ ਦਿਨ ਪਹਿਲਾਂ ਮੁਲਾਕਾਤ ਹੋਈ ਸੀ ਔਰ ਉਹਨਾਂ ਨੇ ਬੜਾ ਇਹ ਇੱਛਾ ਜ਼ਾਹਰ ਕੀਤੀ ਸੀ ਕਿ ਪੰਥਕ ਪੋਲਿਟਿਕਸ, ਅਕਾਲੀ ਸਿਆਸਤ ਜਿਹੜੀ ਨਰੋਲ ਪੰਜਾਬ ਦੀਆਂ ਹੱਕਾਂ ਦੀ ਗੱਲ ਕਰ ਸਕੇ, ਪੰਜਾਬ ਦੀਆਂ ਮੰਗਾਂ ਦੀ ਗੱਲ ਕਰ ਸਕੇ ਔਰ ਪੰਜਾਬ ਦੇ ਵਿੱਚ ਜੋ ਕ੍ਰਾਈਸਿਸ ਹੈ, ਫਾਈਨੈਂਸ਼ੀਅਲੀ ਕ੍ਰਾਈਸਿਸ ਹੈ, ਬੌਧਿਕ ਕ੍ਰਾਈਸਿਸ ਹੈ, ਇਸ ਚੋਂ ਉਭਾਰ ਸਕੇ ਜਿਹੜੀ ਪਾਰਟੀ, ਉਹ ਪਾਰਟੀ ਆ ਅਕਾਲੀ ਦਲ, ਤੇ ਉਹਦਾ ਮਜ਼ਬੂਤ ਰਹਿਣਾ ਜਿਹੜਾ ਸੰਸਾਰ ਦੇ ਉੱਤੇ, ਧਰਤੀ ਦੇ ਉੱਤੇ, ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ। ਇਹ ਉਹਨਾਂ ਦੇ ਅੰਦਰ ਪੀੜ ਮੈਂ ਦੇਖੀ ਸੀ ਜੀ।
ਜਥੇਦਾਰ ਸਾਹਿਬ, ਤੁਸੀਂ ਕਿਹਾ ਵੀ ਅ, ਢੀਂਡਸਾ ਸਾਹਿਬ ਨਾਲ ਹੋਈ ਮੁਲਾਕਾਤ, ਦੋਨਾਂ ਧੜਿਆਂ ਦੇ ਕਿਸੇ ਇੱਕ ਪਲੇਟਫਾਰਮ ਤੇ ਲਿਆਉਣ ਬਾਰੇ ਵੀ ਕੋਈ ਚਰਚਾ ਹੋਈ ਸੀ ਢੀਂਡਸਾ ਸਾਹਿਬ ਨਾਲ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਲੇਕਿਨ ਉਹਨਾਂ ਨੇ ਅਕਾਲੀ ਦਲ ਦੀ ਮਜ਼ਬੂਤੀ ਦੀ ਇੱਛਾ ਜ਼ਰੂਰ ਜ਼ਾਹਰ ਕੀਤੀ।
ਢੀਂਡਸਾ ਸਾਹਿਬ।
ਇਸ- ਇਹ ਦੇਖੋ, ਬਹੁਤ ਹੀ ਦੁੱਖ ਦੀ ਖਬਰ ਹੈ। ਪੂਰੇ ਪੰਜਾਬ ਦੇ ਲੋਕਾਂ ਨੇ ਬੜਾ ਦੁੱਖ ਮਨਾਇਆ। ਢੀਂਡਸਾ ਸਾਹਿਬ ਨੇ ਸਾਰੀ ਜ਼ਿੰਦਗੀ ਲੋਕਾਂ ਵਿੱਚ ਵਿਚਾਰੀ, ਅਕਾਲੀ ਦਲ ਵਿੱਚ ਉਹਨਾਂ ਨੇ ਸੰਘਰਸ਼ ਕੀਤਾ, ਆਮ ਜਨਤਾ ਦੀ ਲੜਾਈ ਲੜੀ ਤੇ ਜਨਤਾ ਦਾ ਪਿਆਰ ਜਿੱਤਿਆ। ਜਦੋਂ ਇਹੋ ਜਿਹੇ ਇਨਸਾਨ ਜਾਂਦੇ ਤਾਂ ਦੁੱਖ ਤਾਂ ਹੁੰਦਾ ਹੀ ਹੈ ਤੇ ਮੈਂ ਸਾਨੂੰ ਤਾਂ ਜ- ਖਾਸ ਕਰਕੇ ਸ- ਅ, ਬਹੁਤ ਦੁੱਖ ਹੈ, ਕਿਉਂਕਿ ਮੇਰੇ ਪਿਤਾ ਦੇ ਸਾਥੀ ਸੀ, ਇਕੱਠੇ ਉਹਨਾਂ ਨੇ ਤੂਫਾਨ ਦਾ ਸਾਹਮਣਾ ਕੀਤਾ ਤੇ ਹੌਲੀ ਹੌਲੀ ਜਿਹੜੇ ਸਾਡੇ ਬਜ਼ੁਰਗ ਜਾ ਰਹੇ ਆ, ਬਹੁਤ ਵੱਡਾ ਘਾਟ ਆ ਸਿੱਖ ਪੋਲਿਟਿਕਸ ਵਿੱਚ ਵੀ ਤੇ ਅਕਾਲੀ ਦਲ ਨੂੰ। Thank you.
ਪਰਿਵਾਰ ਨੂੰ ਤਾਂ ਘਾਟਾ ਹੈਗਾ ਜੀ, ਸਮਝੋ ਕਿ ਇਹਦਾ ਸਿਆਸਤ ਨੂੰ ਵੀ ਇੱਕ ਵੱਡਾ ਘਾਟਾ ਪਿਆ ਜੀ।
ਹਾਂਜੀ।
ਤੋਂ ਬੱਚਿਆਂ ਹੁੰਦਿਆਂ ਤੱਕ ਅੱਜ ਤੱਕ ਦਾ ਸਫ਼ਰ ਪਰਿਵਾਰਕ ਤੌਰ 'ਤੇ ਵੀ ਤੈਅ ਕੀਤਾ। ਸੋ ਜੇ ਸ਼ਖਸੀਅਤ ਨੇ ਇਸ ਨਗਰ ਤੋਂ ਉੱਠ ਕੇ ਦੇਸ਼ ਦੀ ਸਿਆਸਤ ਦੀ ਬੁਲੰਦੀਆਂ ਨੂੰ ਹਾਸਲ ਕੀਤਾ ਸੀ, ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ, ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਸੱਜੀ ਬਾਂਹ ਮੰਨੇ ਜਾਂਦੇ, ਅੱਜ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਇਸ ਗੱਲ ਦਾ ਦੁੱਖ ਹੈ। ਗੁਰੂ ਕਿਰਪਾ ਕਰਨ ਪਰਮਿੰਦਰ ਜੀ ਤੇ ਸਮੁੱਚੇ ਪਰਿਵਾਰ ਤੇ ਸਾਡੇ ਸਤਿਕਾਰਯੋਗ ਭੈਣ ਜੀ ਤੇ ਮਾਤਾ ਜੀ ਤੇ ਮਿਹਰ ਭਰਿਆ ਹੱਥ ਰੱਖਣ ਆਉਣ ਵਾਲੇ ਸਮੇਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ।
ਮਜੀਠੀਆ ਸਾਹਿਬ, ਜਿਸ ਸਮੇਂ ਇਸ ਵੇਲੇ ਪਾਰਟੀ ਜਿਹੜੀ ਹੈ ਇੱਕ ਨਾਜ਼ੁਕ ਮੋੜ ਤੇ ਖੜੀ ਹੈ, ਇਸ ਵੇਲੇ ਢੀਂਡਸਾ ਸਾਹਿਬ ਵਰਗੇ ਜਿਹੜੇ ਆਗੂ ਹੈ, ਟਕਸਾਲੀ ਆਗੂ ਹੈ,
ਚਲੋ ਇਹ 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 ਮੈਂ ਬੇਨਤੀ ਹੈ ਜੀ, ਇਹ ਪੋਲਿਟਿਕਸ ਦਾ ਸਮਾਂ ਨਹੀਂ ਹੈ। I think ਇਹ ਗੱਲ ਨੂੰ ਛੋਟਾ ਨਾ ਕਰੋ।
ਢੀਂਡਸਾ ਸਾਹਿਬ, ਇੱਕ ਵਿਦਿਆਰਥੀ ਰਾਜਨੀਤੀ 'ਚ ਉੱਠ ਕੇ
ਜਹਾਨ ਤੋਂ ਰੁਖਸਤ ਕਰ ਗਏ ਆ, ਕੀ ਦੇਖਦੇ ਹੋ ਕਿੰਨਾ ਕੁ ਵੱਡਾ ਘਾਟਾ ਪੰਜਾਬ ਨੂੰ, ਪੰਥ ਨੂੰ ਤੇ ਪਾਰਟੀ ਨੂੰ?
ਸਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੀਨੀਅਰ ਲੀਡਰ ਰਹੇ ਨੇ ਅਤੇ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਪੰਥ ਅਤੇ ਪੰਜਾਬ ਦੇ ਲੇਖੇ ਲਾਈ ਆ ਅਤੇ ਪਿੰਡ ਦੇ ਸਰਪੰਚ ਤੋਂ ਲੈ ਕੇ ਕੇਂਦਰੀ ਮੰਤਰੀ ਤੱਕ ਉਹ ਉਹਨਾਂ ਨੇ ਅਹੁਦੇ 'ਤੇ ਕੰਮ ਕੀਤਾ ਅਤੇ ਉਹਨਾਂ ਦੇ ਜਾਣ ਦਾ ਜਿਹੜਾ ਘਾਟਾ ਉਹ ਪਰਿਵਾਰ ਲਈ, ਪੰਜਾਬ ਲਈ, ਸਮੁੱਚੇ ਸਿੱਖ ਕੌਮ ਦੇ ਲਈ, ਸਾਡੇ ਸਾਰਿਆਂ ਲਈ, ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਹਰਪ੍ਰੀਤ ਜੀ, ਕੋਈ ਆਖਰੀ ਕੋਈ ਯਾਦ ਤੁਹਾਡੀ ਗੱਲਬਾਤ ਹੋਈ ਹੋਵੇ ਕੋਈ?
ਇਹ ਥੋੜ੍ਹੇ ਦਿਨ ਪਹਿਲਾਂ ਹੀ ਮੈਂ ਮਿਲ ਕੇ ਆਇਆ, ਘਰ ਜਾ ਕੇ ਮਿਲ ਕੇ ਆਇਆ ਸੀ। ਹਾਂਜੀ, ਮੇਰਾ ਖਿਆਲ ਹਾਰਡਲੀ ਪੰਦਰਾਂ ਵੀਹ ਦਿਨ ਪਹਿਲਾਂ ਹੀ ਮਿਲ ਕੇ ਆਏ ਸੀ।
ਅਜਿਹੇ ਸਮੇਂ 'ਚ ਸੁਖਦੇਵ ਸਿੰਘ ਢੀਂਡਸਾ ਦਾ ਤੁਰ ਜਾਣਾ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਵੱਖ-ਵੱਖ ਜਗ੍ਹਾਵਾਂ ਤੇ ਖਿਲਰਿਆ ਪਿਆ ਤੇ ਇੱਕ ਆਸ ਹੁੰਦੀ ਆ ਵੱਡੇ ਲੀਡਰ ਤੋਂ ਕਿ ਉਹਦੇ ਛਤਰ ਸਾਇਆ ਹੇਠ ਦੁਬਾਰੇ ਮੁੜ ਜਿਹੜਾ ਇਕੱਠਾ ਹੋ ਸਕਦਾ ਸੀਗਾ ਤਾਂ।
ਦੇਖੋ, ਉਹਨਾਂ ਦੀ ਇਹੀ ਸੋਚ ਸੀਗੀ ਵੀ ਇਹ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ, ਸਾਰਾ ਇੱਕ ਪਲੇਟਫਾਰਮ 'ਤੇ ਸਾਰੇ ਇਕੱਠੇ ਹੋ ਕੇ ਫਿਰ ਇਹ ਪਾਰਟੀ ਹੈ ਜਿਹੜੀ ਇਹ ਪੰਥ ਅਤੇ ਪੰਜਾਬ ਦੀ ਅਗਵਾਈ ਕਰੇ।
ਹੂੰ ਹੂੰ
ਇਹੀ ਸੋਚ ਸੀ ਉਹਨਾਂ ਦੇ ਅਖੀਰਲੇ ਸਮੇਂ ਤੱਕ ਹੀ ਉਹ ਇਹ ਉਹਨਾਂ ਦੇ ਮਨ 'ਚ ਇੱਛਾ ਸੀਗੀ।
ਪਰ ਹੁਣ ਉਹ ਪੌੜੀ ਨਹੀਂ ਰਹੇ, ਢੀਂਡਸਾ ਸਾਹਿਬ ਨਹੀਂ ਰਹੇ, ਤਾਂ ਪਾਰਟੀ ਦਾ ਕੀ ਨੁਕਸਾਨ ਆ, ਅਗਲਾ ਫਿਊਚਰ ਕਿਵੇਂ ਦੇਖਦੇ ਹੋ?
ਇਹ ਦੇਖੋ, ਅਸੀਂ ਤਾਂ ਅੱਜ ਸਾਡੀ ਜਿਵੇਂ ਕਮੇਟੀ ਬਣੀ ਆ, ਸਾਡੀ ਵੀ ਡਿਊਟੀ ਇਹੀ ਲੱਗੀ ਹੋਈ ਆ ਵੀ ਅਸੀਂ ਸਾਰੇ ਜਿਹੜੀਆਂ ਧੜਿਆਂ ਨੂੰ ਇਕੱਠੇ ਕਰੀਏ ਇੱਕ ਪਲੇਟਫਾਰਮ 'ਤੇ, ਅਤੇ ਉਹਦੇ ਲਈ ਚਲੋ ਜਿੰਨੀ ਕੁ ਸਾਨੂੰ ਗੁਰੂ ਸਾਹਿਬ ਨੇ ਸਮੱਤ ਬਖਸ਼ੀ ਆ, ਕੋਸ਼ਿਸ਼ ਕਰਾਂਗੇ। ਅਤੇ ਅੱਜ ਵੀ ਅਸੀਂ ਤਾਂ ਨਿਸ਼ਕਾਮ ਅਤੇ ਨਿਸਵਾਰਥ ਇਹ ਜਿਹੜੀ ਡਿਊਟੀ ਨਿਭਾ ਰਹੇ ਹਾਂ ਵੀ ਅਸੀਂ ਸਾਰੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ ਅਤੇ ਪਾਰਟੀ ਸਟਰੋਂਗ ਹੋਵੇ।
ਕੁਲਵਿੰਦਰ ਜੀ ਨੂੰ ਕਿਵੇਂ ਦੇਖਦੇ ਹੋ ਉਸ ਪਲੇਟਫਾਰਮ ਤੇ?
ਨਹੀਂ, ਉਹਨਾਂ ਦਾ ਦੇਖੋ ਬਹੁਤ ਵਧੀਆ ਇਨਸਾਨ ਨੇ, ਸਾਡੇ ਉਹਨਾਂ ਨਾਲ ਭਰਾ ਵਰਗੇ ਸੰਬੰਧ ਨੇ ਅਤੇ ਢੀਂਡਸਾ ਸਾਹਿਬ ਤੋਂ ਸੇਧ ਲੈ ਕੇ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਜਿਹੜੀ ਆਪਣੀ ਬਤੌਰ ਐਮ ਐਲ ਏ ਮੰਤਰੀ ਤੌਰ 'ਤੇ ਆਪਣੀਆਂ ਸੇਵਾਵਾਂ, ਸਮਾਜਿਕ ਤੌਰ 'ਤੇ ਵੀ ਉਹਨਾਂ ਨੇ ਸੇਵਾਵਾਂ ਬਹੁਤ ਵਧੀਆ ਨਿਭਾਈਆਂ ਨੇ।
ਅੱਜ ਆਏ ਹੋ ਢੀਂਡਸਾ ਜੀ ਦੇ, ਕੀ ਕਹਿਣਾ?
ਦੇਖੋ, ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦਾ ਲੰਬਾ ਸਮਾਂ ਰਾਜਨੀਤਿਕ ਸਫ਼ਰ ਉਹ ਪੰਜਾਬ ਔਰ ਖਾਸ ਤੌਰ 'ਤੇ ਅਕਾਲੀ ਦਲ ਦੀਆਂ ਸਫਾਂ ਦੇ ਲਈ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਰਿਹਾ। ਔਰ ਮੈਂ ਸਮਝਦਾ ਕਿ ਜਦੋਂ ਇਹੋ ਜਿਹੇ ਸੁਲਝੇ ਹੋਏ ਲੋਕ, ਇਹੋ ਜਿਹੇ ਦੇਣ ਦੇਣ ਵਾਲੇ ਲੋਕ ਜੋ ਸਮਾਜ ਦੇ ਵਿੱਚੋਂ ਜਾਂਦੇ ਨੇ ਤੇ ਬਹੁਤ ਵੱਡਾ ਘਾਟਾ ਜਿਹੜਾ ਉਹ ਲੰਬਾ ਸਮਾਂ ਮਹਿਸੂਸ ਹੁੰਦਾ ਰਹਿੰਦਾ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਆ ਜਿਹੜੀ ਜਗ੍ਹਾ ਹੈ।
ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਸਰ, ਕਿਸ ਤਰ੍ਹਾਂ ਦੇਖਦੇ ਹੋ, ਢੀਂਡਸਾ ਸਾਹਿਬ ਇੱਕ ਵੱਡੇ ਸਿਆਸਤਦਾਨ ਸੀ, ਲੰਬਾ ਸਮਾਂ ਤੁਹਾਡੇ ਨਾਲ ਇਕੱਠਿਆਂ ਨੇ ਕੰਮ ਕੀਤਾ ਜੀ, ਅੱਜ ਉਹਨਾਂ ਦਾ ਚਲਾ
ਢੀਂਡਸਾ ਸਾਹਿਬ ਇੱਕ ਜਿੱਥੇ ਬਹੁਤ ਵੱਡੇ ਪੋਲੀਟੀਸ਼ੀਅਨ ਸੀ, ਰਾਜਨੇਤਾ ਸੀ, ਉੱਥੇ ਨੇਕ ਦਿਲ ਇਨਸਾਨ ਸੀ ਔਰ ਜੁਝਾਰੂ ਆਦਮੀ ਸੀ। ਐਨਡੀਏ ਦੇ ਅੰਦਰ ਮਿਨਿਸਟਰ ਦੇ ਨਾਤੇ ਵੀ ਸਾਡੇ ਨਾਲ ਬੜੀ ਪੁਰਾਣੀ ਸਾਂਝ ਇਸ ਪਰਿਵਾਰ ਦੀ ਰਹੀ ਹੈ।
ਜਿੰਨੇ ਵਾਰੀ ਵੀ ਵਿਅਕਤੀਗਤ ਰੂਪ 'ਚ ਮਿਲਣ ਦਾ ਮੌਕਾ ਮਿਲਿਆ ਤੇ ਕੁਝ ਸਿੱਖਣ ਦਾ ਹੀ ਮੌਕਾ ਮਿਲਿਆ। ਐਦਾਂ ਦੇ ਰਾਜਨੇਤਾ ਦੀ ਪੰਜਾਬ ਨੂੰ ਬੜੀ ਜ਼ਰੂਰਤ ਸੀ, ਲੇਕਿਨ ਸਮੇਂ ਦਾ ਕਾਲ ਚੱਕਰ ਹੈ ਔਰ ਵਾਹਿਗੁਰੂ ਦੇ ਚਰਨਾਂ 'ਚੋਂ ਨਿਵਾਸ ਕਰਨ, ਇਹੀ ਵਾਹਿਗੁਰੂ ਦੇ ਅੱਗੇ ਅਰਦਾਸ ਹੈ। ਲੇਕਿਨ ਇਹਦੇ ਨਾਲ ਪੰਜਾਬ ਦੀ ਰਾਜਨੀਤੀ ਨੂੰ ਘਾਟਾ ਪਿਆ। ਇੱਕ ਸੁਲਝਿਆ ਹੋਇਆ ਰਾਜਨੇਤਾ, ਜ਼ਮੀਨ ਨਾਲ ਜੁੜਿਆ ਹੋਇਆ ਰਾਜਨੇਤਾ, ਇਹ ਇੱਕ ਇੱਕ ਦਿਲ ਤੋਂ ਸਾਫ ਸੁਥਰਾ ਰਾਜਨੇਤਾ, ਜਿਹਦੀ ਐਡੇ ਲੰਬਾ ਰਾਜਨੀਤਿਕ ਜੀਵਨ ਹੋਣ ਦੇ ਬਾਵਜੂਦ ਵੀ ਸਾਫ ਸੁਥਰੀ ਛਵੀ ਸੀ, ਉਹ ਪੰਜਾਬ ਨੇ ਖੋਇਆ। ਇਹਦਾ ਪੰਜਾਬ ਨੂੰ ਵੀ ਘਾਟਾ ਹੋਇਆ, ਪੰਜਾਬ ਦੀ ਰਾਜਨੀਤੀ ਨੂੰ ਵੀ ਘਾਟਾ ਹੋਇਆ ਔਰ ਵਿਅਕਤੀਗਤ ਰੂਪ 'ਚ ਭਾਰਤੀ ਜਨਤਾ ਪਾਰਟੀ ਨਾਲ ਬਹੁਤ ਗਹਿਰੀ ਸਾਂਝ ਰਹੀ ਹੈ। ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਦੇ ਅੰਦਰ ਵੀ ਉਹ ਮਿਨਿਸਟਰ ਰਹੇ, ਸਾਡੇ ਨਾਲ ਵੀ ਪਾਰਟੀ ਦੇ ਨਾਲ ਜਦੋਂ ਕਿਤੇ ਸਾਨੂੰ ਜ਼ਰੂਰਤ ਲੱਗੀ ਕਿ ਕੋਈ ਸਲਾਹ ਲੈਣੀ ਹੈ ਤੇ ਢੀਂਡਸਾ ਸਾਹਿਬ ਜੀ ਦੀ ਕਮੀ ਜਿਹੜੀ ਹੈ ਉਹ ਹੁਣ ਸਾਨੂੰ ਖਲੇ ਕਰੇਗੀ। ਔਰ ਮੈਂ ਵਾਹਿਗੁਰੂ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰਦਾ ਭਾਰਤੀ ਜਨਤਾ ਪਾਰਟੀ ਵੱਲੋਂ, ਪਰਿਵਾਰ ਜਿਹਨੂੰ ਜਿੱਥੇ ਤਾਕਤ ਮਿਲੇ ਇਹ ਸਦਮਾ ਸਹਿਣ ਦੀ, ਔਰ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ।
ਕੋਈ ਅਜਿਹੀ ਗੱਲ ਜਾਂ ਅਜਿਹੀ ਸਲਾਹ ਜਿਹੜੀ ਢੀਂਡਸਾ ਸਾਹਿਬ ਨੇ ਦਿੱਤੀ ਹੋਵੇ, ਅੱਜ ਤੱਕ ਯਾਦ ਹੋਵੇ, ਆਪਾਂ ਕਹਿ ਲਈਏ ਕਿ?
ਨਹੀਂ, ਉਹਨਾਂ ਨੇ ਜਿੰਨੇ ਵਾਰੀ ਉਹਨਾਂ ਨਾਲ ਮਿਲਣਾ ਹੋਇਆ, ਪੰਜਾਬ ਦੀ, ਪੰਜਾਬੀਅਤ ਦੀ ਤੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਗੱਲਬਾਤ ਹੈ ਹਮੇਸ਼ਾ ਉਹਦੇ ਉਹਨਾਂ 'ਚ ਰਹਿੰਦੀ ਸੀ ਔਰ ਬੜੇ ਸਹਿਜ ਸਰਲ ਤਰੀਕੇ ਦੇ ਨਾਲ ਡੂੰਘੇ ਰਾਜਨੇਤਾ ਸੀ।
ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੈਂ ਕੁਲਦੀਪ ਸਿੰਘ, ਸੁਪਰਡੈਂਟ ਡੀਡੀਪੀਓ ਦਫ਼ਤਰ ਸੰਗਰੂਰ, ਤੇ ਮੈਂ ਇਸੇ ਹੀ ਉਭਾਵਾਲ ਨਗਰ ਦਾ ਜੰਮਪਲ ਹਾਂ ਤੇ ਅੱਜ
ਕੀ ਕਹਿਣਾ ਚਾਹੋਗੇ, ਸੁਖਦੇਵ ਸਿੰਘ ਢੀਂਡਸਾ ਤੁਹਾਡੇ ਨਗਰ ਦੇ ਨਿਵਾਸੀ ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਯੋਗਦਾਨ ਰਿਹਾ? ਪਿੰਡ ਦੀ ਸਰਪੰਚੀ ਤੋਂ ਲੈ ਕੇ ਉੱਚੇ ਅਹੁਦਿਆਂ ਤੱਕ ਗਏ, ਮੰਤਰੀ ਬਣੇ, ਕੇਂਦਰੀ ਮੰਤਰੀ ਰਹੇ।
ਬਿਲਕੁਲ ਜੀ, ਸਰਦਾਰ ਢੀਂਡਸਾ ਸਾਹਿਬ ਉਹਨਾਂ ਦੀ ਜੋ ਉਹਨਾਂ ਨੇ ਪੂਰਨੇ ਪਾਏ, ਉਹ ਰਾਜਨੀਤਿਕ ਜੀਵਨ ਦੇ ਵਿੱਚ ਲਾ ਲਓ ਜਾਂ ਸਮਾਜਿਕ ਯੋਗਦਾਨ ਜੋ ਉਹਨਾਂ ਦਾ ਦੇਖਿਆ ਜਾਵੇ ਤਾਂ ਅਸੀਂ ਤਾਂ ਬਹੁਤ ਛੋਟੇ ਹਾਂ, ਸਾਡੇ ਕੋਲ ਕੋਈ ਅਲਫਾਜ਼ ਨਹੀਂ ਹੈਗੇ ਜੋ ਐਡੀ ਵੱਡੀ ਸ਼ਖਸੀਅਤ ਦੇ ਮੁਖਾਤਿਬ ਅਸੀਂ ਕੁਝ ਬੋਲ ਸਕੀਏ। ਸੋ ਅਸੀਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ, ਉਹਨਾਂ ਦੇ ਬਹੁਤ ਹੀ ਇਲਾਕੇ ਨੂੰ ਵੱਡੀਆਂ ਦੇਣਾਂ ਨੇ। ਆ ਪਿੱਛੇ ਸਾਡੇ ਜੋ ਬਿਲਡਿੰਗ ਦੇਖ ਰਹੇ ਹੋ, ਕੇਂਦਰੀ ਵਿਦਿਆਲਿਆ, ਉਹਨਾਂ ਦੀ ਬਹੁਤ ਹੀ ਵੱਡੀ ਇਲਾਕੇ ਨੂੰ ਦੇਣ ਆ ਕਿ ਢੀਂਡਸਾ ਸਾਹਿਬ ਜੀ ਦੀ ਰਹਿਨਮਾਈ ਸਦਕਾ ਹੀ ਇਹ ਬਿਲਡਿੰਗ ਜਿਹੜੀ ਇੱਥੇ ਬਣੀ ਆ ਤੇ ਕਾਫੀ ਲੰਮੇ ਅਰਸੇ ਤੋਂ ਜਿਹੜਾ ਹੈਗਾ ਕੇਂਦਰੀ ਵਿਦਿਆਲਿਆ ਚੱਲ ਰਿਹਾ। ਇਲਾਕੇ ਦੇ ਬੱਚੇ ਬਹੁਤ ਹੀ ਉੱਚ ਪੱਧਰੀ ਜਿਹੜੀ ਸਿੱਖਿਆ ਇੱਥੋਂ ਗ੍ਰਹਿਣ ਕਰ ਰਹੇ ਨੇ। ਹੋਰ ਵੀ ਕਿੰਨੀਆਂ ਪ੍ਰਾਪਤੀਆਂ ਗਿਣੀਆਂ ਢੀਂਡਸਾ ਸਾਹਿਬ ਨੇ, ਬਹੁਤ ਹੀ ਵਡਮੁੱਲੀਆਂ ਸੇਵਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈਗਾ ਜੀ ਪਾਲੀ ਸਿੰਘ, ਮੈਂ ਸਾਬਕਾ ਸਰਪੰਚ ਗ੍ਰਾਮ ਪੰਚਾਇਤ ਉਭਾਵਾਲ।
ਕਿਸ ਤਰ੍ਹਾਂ ਦੇਖਦੇ ਹੋ ਤੋਂ ਤੁਹਾਡੇ ਪਿੰਡ ਦੇ ਵਸਨੀਕ ਜੰਪਲ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਦੀਵੀ ਵਿਛੋੜਾ ਦੇ ਗਏ?
ਸਰਦਾਰ ਢੀਂਡਸਾ ਸਾਹਿਬ ਦੇ ਜਾਣ ਨਾਲ ਸਾਰੇ ਨਗਰ ਨੂੰ ਕੀ, ਹਲਕਾ, ਸਾਰੇ ਸੰਗਰੂਰ ਜ਼ਿਲ੍ਹੇ ਨੂੰ ਬਹੁਤ ਵੱਡਾ ਉਹਨਾਂ ਦੇ ਜਾਣ ਨਾਲ ਘਾਟਾ ਪਿਆ ਗਾ, ਕਿਉਂਕਿ ਉਹਨਾਂ ਨੇ ਰਾਜਨੀਤੀ ਦੇ ਵਿੱਚ ਰਹਿੰਦੇ ਹੋਏ ਬੜੀ ਸਾਫ਼ ਸੁਥਰੀ, ਬੇਦਾਗ, ਦਰਵੇਸ਼ ਸਿਆਸਤਦਾਨ ਨੇਤਾ ਸੀਗੇ ਔਰ ਹਰ ਮਾਈ ਭਾਈ ਗਰੀਬ ਗੁਰਬੇ ਦੀ, ਜਿਹੜਾ ਵੀ ਉਹਨਾਂ ਦੇ ਦਰ ਤੇ ਜਾਂਦਾ ਸੀ, ਸਭ ਦੀ ਸੁਣਦੇ ਸੀਗੇ। ਸਾਰੇ ਪਿੰਡ, ਸਾਰੇ ਸਾਡੇ ਪਿੰਡ ਉਭਾਵਾਲ ਦੇ ਵਿੱਚ ਜਦੋਂ ਦਾ ਵੀ ਮੈਸੇਜ ਆਇਆ ਕਿ ਢੀਂਡਸਾ ਸਾਹਿਬ ਦੀ ਡੈਥ ਹੋ ਗਈ, ਸਾਰੇ ਸੋਗ ਦੀ ਲਹਿਰ ਹੈ ਤੇ ਅੱਜ ਨਗਰ ਵੱਲੋਂ ਅ, ਕਈ ਠੰਡੇ ਮਿੱਠੇ ਜਲ ਦੀਆਂ ਸਬੀਲਾਂ ਵੀ ਲਾਈਆਂ ਗਈਆਂ ਨੇ ਤੇ ਅਸੀਂ ਬਹੁਤ ਦੁੱਖ ਹੈ ਉਹਨਾਂ ਦੇ ਜਾਣ ਦਾ, ਨਾ ਹੋਣ ਵਾਲਾ ਬਹੁਤ ਵੱਡਾ ਘਾਟਾ ਪਿਆ ਜੀ।